ਲੋਕ ਗੀਤਾਂ ਦੇ ਪਿਆਰਿਆਂ ਨੂੰ ਗੁਰਮੀਤ ਕੌਰ ਸੰਧਾ ਦੀ ਬਹੁਤ ਬਹੁਤ ਮੋਹ ਭਿੱਜੀ ਸਤਿ ਸ੍ਰੀ ਅਕਾਲ, ਨਮਸਤੇ, ਆਦਾਬ ਜੀ। ਦੋਸਤੋ, ਮੈਂ ਤੁਹਾਡੇ ਰੂਬਰੂ ਹਾਂ ਚੈਨਲ Des Duaaba ਰਾਹੀਂ ਤੁਹਾਨੂੰ ਲੋਕ ਗੀਤਾਂ ਦੀ ਦੁਨੀਆ ਵਿੱਚ ਲੈ ਜਾਣ ਵਾਸਤੇ। ਬਹੁਤ ਸਾਰੇ ਪਹਿਲੇ ਗੀਤਾਂ ਨੂੰ ਵੀ ਤੁਸੀਂ ਬਹੁਤ ਬਹੁਤ ਪਿਆਰ ਦਿੱਤਾ ਹੈ ਤੇ ਉਮੀਦ ਹੈ ਅੱਜ ਵਾਲਾ ਗੀਤ ਵੀ ਜਿਹੜਾ ਹੈ ਤੁਹਾਨੂੰ ਪਸੰਦ ਆਊਗਾ। ਤਾਂ ਇਹ ਗੀਤ ਪਹਿਲਾਂ ਮੇਰੇ ਕੋਲ ਥੋੜ੍ਹਾ ਜਿਹਾ ਛੋਟਾ ਸੀ, ਹੁਣ ਇਹ ਮੁਕੰਮਲ ਰੂਪ ਵਿੱਚ ਹੈ ਤੇ ਇਹਦੇ ਨਾਲ ਅਜੇ ਵੀ ਜੇ ਕੁਝ ਰਹਿ ਗਿਆ ਹੋਵੇ, ਕਿਉਂਕਿ ਲੋਕ ਗੀਤ ਜਿਹੜੇ ਆ ਇਹ ਹਮੇਸ਼ਾ ਸਜਦੇ ਸੰਵਰਦੇ ਨਿਖਰਦੇ, ਇਹਨਾਂ ਨੂੰ ਤਰਾਸ਼ ਤਰਾਸ਼ ਕੇ ਭੈਣਾਂ ਸੋਹਣੇ ਬਣਾਉਂਦੀਆਂ ਰਹਿੰਦੀਆਂ, ਤੇ ਜੇ ਇਸ ਗੀਤ ਵਿੱਚ ਕੁਝ ਹੋਰ ਜੁੜਨ ਵਾਲਾ ਰਹਿ ਗਿਆ ਹੋਵੇ ਤਾਂ ਉਹ ਮੈਨੂੰ ਦੱਸ ਦੇਣਾ ਤੇ ਆਪਾਂ ਇਸ ਗੀਤ ਨੂੰ ਦੁਬਾਰਾ ਗਾ ਲਵਾਂਗੇ। ਮੈਂ ਨਹੀਂ ਚਾਹੁੰਦੀ ਕੋਈ ਗੀਤ ਜਿਹੜਾ ਇਸ ਚੈਨਲ ਤੇ ਅਧੂਰਾ ਗਾਇਆ ਜਾਵੇ ਤੇ ਉਸੇ ਤਰ੍ਹਾਂ ਹੀ ਇਹ ਸੁਣਨ ਵਾਲਿਆਂ ਕੋਲ ਪਹੁੰਚੇ। ਤੋ ਲਓ, ਮੇਰੇ ਵੱਲੋਂ ਇਹ ਗੀਤ ਮੇਰੀ ਜਾਚੇ ਤਾਂ ਮੁਕੰਮਲ ਹੈ। ਜੇ ਇਸ ਗੀਤ ਵਿੱਚ ਕੋਈ ਕਮੀ ਹੋਈ ਤਾਂ ਤੁਸੀਂ ਮੈਨੂੰ ਦੱਸ ਸਕਦੇ ਹੋ। ਰਾਮਾ ਚੰਦ ਤੇ ਸੂਰਜ ਦਾ ਪੈ ਗਿਆ ਝਗੜਾ, ਬਈ ਪੈ ਗਿਆ ਝਗੜਾ, ਕੌਣ ਜਿੱਤੇ ਕੌਣ ਹਾਰੇ। ਰਾਮਾ ਚੰਦ ਕਵੇ ਮੈਨੂੰ ਹਰ ਕੋਈ ਸੜਾਵੇ, ਬਈ ਹਰ ਕੋਈ ਸੜਾਵੇ, ਸੂਰਜ ਕਵੇ ਤਪ ਮੇਰਾ। ਰਾਮਾ ਧਰਤੀ ਤੇ ਅੰਬਰ ਦਾ ਪੈ ਗਿਆ ਝਗੜਾ, ਬਈ ਪੈ ਗਿਆ ਝਗੜਾ, ਕੌਣ ਜਿੱਤੇ ਕੌਣ ਹਾਰੇ। ਰਾਮਾ ਅੰਬਰ ਕਵੇ ਮੈਂ ਤਾਂ ਜਲ ਥਲ ਕਰ ਦੂੰ, ਬਈ ਜਲ ਥਲ ਕਰ ਦੂੰ, ਧਰਤੀ ਕਵੇ ਧੀਰਜ ਮੇਰਾ।
ਰਾਮਾ ਸ਼ੀਸ਼ੇ ਤੇ ਸੁਰਮੇ ਦਾ ਪੈ ਗਿਆ ਝਗੜਾ, ਬਈ ਪੈ ਗਿਆ ਝਗੜਾ। ਕੌਣ ਜਿੱਤੇ ਕੌਣ ਹਾਰੇ? ਰਾਮਾ ਸ਼ੀਸ਼ਾ ਕਵੇ ਮੈਨੂੰ ਹਰ ਕੋਈ ਵੇਖੇ, ਬਈ ਹਰ ਕੋਈ ਵੇਖੇ। ਸੁਰਮਾ ਕਵੇ ਸੋਜ ਮੇਰਾ। ਰਾਮਾ ਮੌਲੀ ਤੇ ਮਹਿੰਦੀ ਦਾ ਪੈ ਗਿਆ ਝਗੜਾ, ਬਈ ਪੈ ਗਿਆ ਝਗੜਾ। ਕੌਣ ਜਿੱਤੇ ਕੌਣ ਹਾਰੇ? ਰਾਮਾ ਮਹਿੰਦੀ ਕਵੇ ਮੈਨੂੰ ਸਭ ਕੋਈ ਲਾਵੇ, ਬਈ ਸਭ ਕੋਈ ਲਾਵੇ। ਮੌਲੀ ਕਵੇ ਸ਼ਗਨ ਮੇਰਾ। ਰਾਮਾ ਨੀਂਦ ਤੇ ਚਿੰਤਾ ਦਾ ਪੈ ਗਿਆ ਝਗੜਾ, ਬਈ ਪੈ ਗਿਆ ਝਗੜਾ। ਕੌਣ ਜਿੱਤੇ ਕੌਣ ਹਾਰੇ? ਰਾਮਾ ਨੀਂਦ ਕਵੇ ਮੈਨੂੰ ਵਿਛਣ ਵਿਛਾਉਣੇ, ਬਈ ਵਿਛਣ ਵਿਛਾਉਣੇ। ਚਿੰਤਾ ਕਵੇ ਸੌਣ ਨਾ ਦੇਣਾ। ਰਾਮਾ ਹੋਣੀ ਤੇ ਵੈਦਾਂ ਦਾ ਪੈ ਗਿਆ ਝਗੜਾ, ਬਈ ਪੈ ਗਿਆ ਝਗੜਾ। ਕੌਣ ਜਿੱਤੇ ਕੌਣ ਹਾਰੇ? ਰਾਮਾ ਵੈਦਾਂ ਦੇ ਹੱਥ ਵਿੱਚ ਰਹਿ ਗਈਆਂ ਨਬਜ਼ਾਂ, ਬਈ ਰਹਿ ਗਈਆਂ ਨਬਜ਼ਾਂ। ਹੋਣੀ ਕਵੇ ਮੈਂ ਲੈ ਜਾਣਾ।
ਲਓ, ਮੇਰੀ ਜਾਚੇ ਇਹ ਗੀਤ ਇੰਨਾ ਹੀ ਆ, ਜਾਂ ਤੁਸੀਂ ਸਮਝ ਲਓ ਵੀ ਇਹ ਮੈਨੂੰ ਇੰਨਾ ਹੀ ਆਉਂਦਾ। ਤੇ ਕਿਸੇ ਭੈਣ ਕੋਲ, ਕਿਸੇ ਸਾਡੀ ਮਾਤਾ ਕੋਲ, ਬੀਬੀ ਕੋਲ ਇਹ ਤੋਂ ਅਲੱਗਾ ਕੋਈ ਹੋਰ ਟੱਪਾ ਹੋਵੇ ਤਾਂ ਤੁਸੀਂ ਭੇਜਣ ਦੀ ਖੇਚਲ ਕਰਿਓ, ਸੰਗਿਓ ਨਾ। ਮੈਂ ਇਸ ਗੀਤ ਨੂੰ ਉਸ ਟੱਪੇ ਸਮੇਤ ਦੁਬਾਰਾ ਗਾਉਂਗੀ। ਮੈਂ ਹਰ ਇੱਕ ਚੀਜ਼ ਆਪਣੇ ਚੈਨਲ ਤੇ ਹਰ ਇੱਕ ਗੀਤ ਨੂੰ ਮੁਕੰਮਲ ਰੂਪ ਵਿੱਚ ਅਪਲੋਡ ਕਰਨਾ ਚਾਹੁੰਦੀ ਹਾਂ। ਤੇ ਇਸ ਤੋਂ ਬਾਅਦ ਹੁਣ ਤਾਂ ਮੈਂ ਗਾਉਂਦੀ ਥੱਕ ਗਈ ਤੇ ਹੁਣ ਤੁਹਾਡੇ ਕੋਲੋਂ ਛੁੱਟੀ ਲਵਾਂਗੀ। ਖੁਸ਼ ਰਹੋ, ਖੁਸ਼ਹਾਲ ਰਹੋ, ਸ਼ਾਦ ਰਹੋ, ਆਬਾਦ ਰਹੋ ਸਾਰੇ।